ਇਹ ਜਿਹੜਾ ਸਰੂਪ ਤੁਸੀਂ ਬਣਾਇਆ ਹੈ, ਇਹਦਾ ਕਾਰਨ ਕੀ ਹੈ?
ਵੀਰ ਜੀ, ਪਹਿਲੀ ਗੱਲ ਤਾਂ ਮੈਂ ਦੱਸਦਾ ਵੀ ਮੈਂ ਬਾਬਾ ਫਤਿਹ ਸਿੰਘ ਜੀ, ਜਿਹੜਾ ਚੱਕ ਫਤਿਹ ਸਿੰਘ ਪਿੰਡ ਹੈ, ਸਾਡੇ ਤੋਂ 3 ਕਿਲੋਮੀਟਰ ਦੂਰ ਹੈ, ਉਹਨਾਂ ਦੇ ਅੰਦਰ ਇੰਨਾ ਜੋਸ਼ ਤੇ ਜਨੂਨ ਸੀ, ਉਹਨਾਂ ਨੇ ਸੂਬਾ ਸਰਹੰਦ ਨੂੰ ਦੋ ਫਾੜ ਕੀਤਾ ਸੀਗਾ। ਮੈਂ ਜਿਹੜੇ ਦੇਸ਼ ਦੇ ਭ੍ਰਿਸ਼ਟਾਚਾਰੀ ਹੈ, ਉਹਨਾਂ ਦੀ ਇੱਟ ਨਾਲ ਇੱਟ ਖੜਕਾਉਣਾ ਚਾਹੁੰਦਾ। ਜਿਹੜੇ ਜ਼ਾਲਮ ਨੇ, ਜਿਹੜਾ ਚਿੱਟਾ ਵੇਚਦੇ ਨੇ, ਉਹਨਾਂ ਨੂੰ ਵੀ ਮੈਂ ਉਹਨਾਂ ਦੀ ਰਾਜਨੀਤਿਕ ਕੈਰੀਅਰ ਨੂੰ ਦੋ ਫਾੜ ਕਰ ਦੂੰਗਾ।
ਤੁਸੀਂ ਜੁੜੇ ਕਿਵੇਂ ਸੁਖਜੀਤਪਾਲ? ਤੁਸੀਂ ਆਮ ਆਦਮੀ ਪਾਰਟੀ ਨਾਲ ਜੁੜੇ ਕਿਵੇਂ?
ਵੀਰ ਜੀ, ਇਹ ਆਮ ਆਦਮੀ ਪਾਰਟੀ ਨਹੀਂ, ਸੱਚ ਹੈ। ਮੈਂ ਤਾਂ ਸੱਚ ਦਾ ਅੱਜ ਤੋਂ 20 ਸਾਲ ਪਹਿਲਾਂ ਜਦੋਂ ਗੁਰੂ ਪਾਤਸ਼ਾਹ ਦੇ ਚਰਨਾਂ 'ਚ ਲੱਗ ਗਿਆ ਸੀ, ਉਦੋਂ ਹੀ ਜੁੜਿਆ ਹੋਇਆ ਸੀ, ਪਰ ਸਾਨੂੰ ਕੋਈ ਵਿਕਲਪ ਨਹੀਂ ਮਿਲ ਰਿਹਾ ਸੀਗਾ। ਇੱਥੇ ਇਮਾਨਦਾਰ ਕਹਿੰਦੇ ਸੀ, ਮਾਨ ਇਮਾਨਦਾਰ ਹੈ, ਪਰ ਉਹ ਜੀ ਖਾਲਿਸਤਾਨ ਖਾਲਿਸਤਾਨ ਕਮਲ ਮਾਰੀ ਜਾਂਦਾ ਸੀਗਾ। ਕੋਈ ਸਾਨੂੰ ਕੋਈ ਸਹੀ ਪਰਫੈਕਟ ਰਾਇ ਦੇਣ ਵਾਲਾ ਬੰਦਾ ਹੀ ਨਹੀਂ ਸੀ ਕੋਈ ਮਿਲ ਰਿਹਾ।
ਆਮ ਤੌਰ ਤੇ ਜਿੱਥੇ ਵੀ ਆਮ ਆਦਮੀ ਪਾਰਟੀ ਦਾ ਕੋਈ ਪ੍ਰੋਗਰਾਮ ਹੁੰਦਾ ਹੈ, ਰੈਲੀ ਹੁੰਦੀ ਹੈ, ਤੁਸੀਂ ਇਸ ਰੂਪ ਦੇ ਵਿੱਚ ਜਿਹੜਾ ਹੈ ਨਜ਼ਰ ਆਉਂਦੇ ਹੋ। ਤੁਹਾਡਾ ਕਾਰੋਬਾਰ ਕੀ ਹੈ? ਤੁਹਾਡਾ ਫਿਰ ਗੁਜ਼ਾਰਾ ਕਿਵੇਂ ਚੱਲਦਾ? ਪਰਿਵਾਰ ਕਿਵੇਂ ਚੱਲਦਾ?
ਜੀ, ਮੇਰੀ ਇੱਕ ਛੋਟੀ ਜਿਹੀ ਸ਼ੋਪ ਹੈ ਇਨਵਰਟਰਾਂ ਦੀ। ਉਹ ਕਿਉਂਕਿ ਮੈਂ 3 ਸਾਲਾਂ ਤੋਂ ਪਿੱਛੇ ਚੱਲ ਰਿਹਾ ਉਹ ਇਸ ਕਰਕੇ ਮੈਂ ਇੱਕ ਮਿਹਨਤ ਕਸ਼ ਹੈ, ਰਿਪੇਅਰ ਕਰਦਾ ਹੈ, ਇਨਵਰਟਰਾਂ ਦੀ ਰਿਪੇਅਰ ਕਰਦਾ ਹੈ। ਕਾਰੋਬਾਰ ਠੱਪ ਹੈ, ਪਰ ਇੱਕ ਸਿਖਾਇਆ ਜੋ ਗੁਰੂ ਪਾਤਸ਼ਾਹ ਨੇ ਸਿਖਾਇਆ ਵੀ ਘਾਲ ਖਾਏ ਕਿਛ ਹੱਥੋਂ ਦੇ, ਨਾਨਕ ਰਾਹ ਪਛਾਣੇ ਸੇ। ਸੋ ਭਗਤ ਸਿੰਘ ਦੀ ਆਈਡੀਓਲੋਜੀ ਨੂੰ ਲੈ ਕੇ, ਗੁਰੂ ਸਾਹਿਬ ਦੀ ਆਈਡੀਓਲੋਜੀ ਨੂੰ ਲੈ ਕੇ, ਇਹਨਾਂ ਦੀ ਆਈਡੀਓਲੋਜੀ ਨੂੰ ਲੈ ਕੇ ਅਸੀਂ ਚੱਲੇ ਹੋਏ ਆ। ਇਹਨਾਂ ਨੇ ਤਿਆਗ ਤੇ ਕੁਰਬਾਨੀ ਦਾ ਜੋ ਸਾਨੂੰ ਦਿੱਤਾ ਹੈ, ਉਹਦੇ ਅਨੁਸਾਰ ਅਸੀਂ ਚੱਲ ਰਹੇ ਆ। ਇਹ ਕਦੇ ਵੀ ਇਨਕਲਾਬ ਕਦੇ ਘਰੇ ਬੈਠਿਆਂ ਕਦੇ
ਕੁਝ ਲੋਕ
ਗੱਲਾਂ ਕਰਨ ਨਾਲ ਘਰੇ ਬੈਠੇ ਇਨਕਲਾਬ ਨਹੀਂ ਆਉਂਦਾ। ਇਨਕਲਾਬ ਕੁਰਬਾਨੀ ਕਰਨ ਨਾਲ, ਤਿਆਗ ਕਰਨ ਨਾਲ ਆਉਂਦਾ ਹੈ। ਇਹ ਗੱਲ ਸਮਝ ਲੈਣੀ ਚਾਹੀਦੀ ਹੈ ਪੰਜਾਬ ਦੇ ਲੋਕਾਂ ਨੂੰ, ਹਿੰਦੁਸਤਾਨ ਦੇ ਲੋਕਾਂ ਨੂੰ ਜਾਂ ਦੁਨੀਆ ਦੇ ਲੋਕਾਂ ਨੂੰ। ਇਨਕਲਾਬ ਤਿਆਗ ਤੇ ਕੁਰਬਾਨੀ ਦੇ ਵਿੱਚ ਹੁੰਦਾ, ਇਹਦੇ ਵਾਸਤੇ ਕੁਝ ਦੇਣਾ ਪੈਂਦਾ ਹੈ।
ਕੁਝ ਲੋਕ ਇਹ ਵੀ ਕਹਿੰਦੇ ਨੇ ਸੋਸ਼ਲ ਮੀਡੀਆ ਤੇ ਕਿ ਤੁਸੀਂ ਆਮ ਆਦਮੀ ਪਾਰਟੀ ਦੇ ਪੇਡ ਵਰਕਰ ਹੋ, ਤੁਹਾਨੂੰ ਆਮ ਆਦਮੀ ਪਾਰਟੀ ਵੱਲੋਂ ਪੈਸਾ ਮਿਲਦਾ, that's why ਕਿ ਤੁਸੀਂ ਆਪਣਾ ਕਾਰੋਬਾਰ ਛੱਡ ਕੇ ਤੇ ਆਮ ਆਦਮੀ ਪਾਰਟੀ ਦੇ ਰੈਲੀਆਂ 'ਚ ਇਹ ਰੂਪ ਧਾਰ ਕੇ ਜਾਂਦੇ ਹੋ।
ਇਹ ਤਾਂ ਜੀ ਬਾਦਲਾਂ ਨੂੰ ਲੱਗਦਾ ਹੁਣ, ਬਾਦਲਾਂ ਨੂੰ ਹਰੇਕ ਹੀ ਆ, ਸਾਰੇ ਪੇਡ ਵਰਕਰ ਲੱਗਦੇ ਆ। ਆ ਜਿਹੜਾ ਇਨਕਲਾਬ ਦੀਂਹਦਾ, ਇਹ ਇਨਕਲਾਬ ਆ ਚੁੱਕਿਆ, ਇਸ ਕਰਕੇ ਹੁਣ ਉਹਨਾਂ ਦਾ ਕੁਝ ਵਾਹ ਨਹੀਂ ਚੱਲਦਾ। ਉਹਨਾਂ ਨੇ ਕੋਈ ਝੂਠੇ ਆਰੋਪ ਤਾਂ ਲਾਉਣੇ ਆ, ਕਿਸੇ ਨਾ ਕਿਸੇ ਦਾ ਕੋਈ ਨਾ ਕੋਈ ਝੂਠਾ ਆਰੋਪ ਲਾਉਣਾ ਹੈ। ਮੇਰੇ ਬਾਰੇ ਸਾਰੇ ਲੋਕ ਜਾਣਦੇ ਨੇ। ਮੇਰੇ ਤੁਸੀਂ ਭੁੱਚੋ ਮੰਡੀ ਜਾ ਕੇ, ਕਿਤੇ ਜਾ ਕੇ ਪੁੱਛੋ ਜੇ ਮੈਂ 1 ਰੁਪਿਆ ਵੀ ਕਦੇ ਪਾਰਟੀ ਤੋਂ ਲਿੱਤਾ ਹੋਵੇ। ਮੈਂ ਦਸਾਂ ਨੋਹਾਂ ਦੀ ਕਿਰਤ ਕਰਨ ਵਾਲਾ ਗੁਰੂ ਦਾ ਸਿੱਖ ਹੈ। ਮੈਂ ਦਸਾਂ ਨੋਹਾਂ ਦੀ ਕਿਰਤ ਕਰਦਾ। ਮੈਂ ਕਿਸੇ ਤੋਂ ਕਦੇ ਜਾ ਕੇ 1 ਰੁਪਿਆ ਨਹੀਂ ਮੰਗਿਆ ਹੈਗਾ। ਇਹ ਬਿਲਕੁਲ ਝੂਠੀ ਗੱਲ ਹੈ ਜੀ।
ਕੁਝ ਲੋਕ ਇਹ ਵੀ ਕਹਿੰਦੇ ਨੇ ਕਿ ਸਿੱਖੀ ਸਰੂਪ ਵਾਲੇ ਇੱਕ ਵਿਅਕਤੀ ਨੂੰ ਇਹ ਚੀਜ਼ਾਂ ਸ਼ੋਭਾ ਨਹੀਂ ਦਿੰਦੀਆਂ ਕਿ ਗਲ ਵਿੱਚ ਝਾੜੂ ਪਾਏ ਹੋਏ ਨੇ, ਤਾਂ ਇਹ ਜਿਹੜਾ ਰੂਪ ਹੈਗਾ, ਐਦਾਂ ਦਾ ਰੂਪ ਇੱਕ ਸਿੱਖ ਨੂੰ ਸ਼ੋਭਾ ਨਹੀਂ ਦਿੰਦਾ।
ਵੀਰ ਜੀ, ਤੁਸੀਂ ਇਹ ਬਹੁਤ ਖਾਸ ਸਵਾਲ ਪੁੱਛਿਆ। ਦੇਖੋ, ਮੈਂ ਤੁਹਾਨੂੰ ਨਾ ਜੀ ਥੋੜਾ ਜਿਹਾ ਮਹਾਰਾਜਾ ਰਣਜੀਤ ਸਿੰਘ ਦੇ ਕਾਲ 'ਚ ਲੈ ਚੱਲਦਾ। ਮਹਾਰਾਜਾ ਰਣਜੀਤ ਸਿੰਘ ਤੇ ਹਰੀ ਸਿੰਘ ਨਲੂਆ ਜੰਗਲ ਦੇ ਵਿੱਚ ਘੁੰਮ ਰਹੇ ਸੀ, ਤਾਂ ਮਹਾਰਾਜਾ ਰਣਜੀਤ ਸਿੰਘ ਨੇ ਕਿਹਾ ਵੀ ਮੌਕੇ ਦਾ ਹਥਿਆਰ ਕਿਹੜਾ ਜਿਹੜਾ ਦੁਨੀਆ ਦਾ ਸਭ ਤੋਂ ਵਧੀਆ ਹਥਿਆਰ ਕਿਹੜਾ ਜਿਹੜਾ ਆਪਣੇ ਕੰਮ ਆਵੇ? ਤਾਂ ਹਰੀ ਸਿੰਘ ਨਲੂਏ ਨੇ ਆਖਿਆ ਵੀ ਜਿਹੜਾ ਮੌਕੇ ਤੇ ਕੰਮ ਆ ਜੇ ਉਹੀ ਹਥਿਆਰ ਹੈ। ਇੰਨੇ 'ਚ ਭੂਸਰਿਆ ਹੋਇਆ ਹਾਥੀ ਉਹਨਾਂ ਵੱਲ ਆ ਗਿਆ। ਹਰੀ ਸਿੰਘ ਨਲੂਆ ਬਹੁਤ ਵੱਡਾ ਫੁਰਤੀਲਾ ਯੋਧਾ ਸੀ। ਉਹਨੇ ਇੱਕ ਕਤੂਰਾ ਸੀ, ਕਤੂਰਾ ਚੱਕ ਕੇ ਹਾਥੀ ਦੇ ਸਿਰ 'ਚ ਮਾਰਿਆ। ਕਤੂਰਾ ਜਦੋਂ ਚੀਕਣ ਲੱਗ ਗਿਆ, ਹਾਥੀ ਡਰ ਕੇ ਭੱਜ ਗਿਆ। ਤਾਂ ਉਹ ਕਹਿੰਦੇ ਇਹ ਮੌਕੇ ਦਾ ਹਥਿਆਰ ਹੈ। ਇਸ ਵਕਤ ਜੇ ਕੋਈ ਹਿੰਦੁਸਤਾਨ ਦੇ ਵਿੱਚ ਕੋਈ ਐਂਟੀਵਾਇਰਸ ਹੈ ਜੋ ਭ੍ਰਸ਼ਟਾਚਾਰ ਨੂੰ ਖਤਮ ਕਰ ਸਕਦਾ, ਉਹ ਮੌਕੇ ਦਾ ਹਥਿਆਰ ਝਾੜੂ ਹੈ। ਤਾਂ ਮੌਕੇ ਦੇ ਹਥਿਆਰ ਨੂੰ ਮੈਂ ਨਾਲ ਲੈ ਕੇ ਚੱਲ ਰਿਹਾ।
2013 ਤੋਂ ਹੁਣ ਤੱਕ ਤੁਸੀਂ ਪਾਰਟੀ ਲਈ ਇਸ ਰੂਪ 'ਚ ਕੰਮ ਕਰ ਰਹੇ ਹੋ, ਹਾਲਾਂਕਿ ਤੁਹਾਨੂੰ ਬਹੁਤ ਸਾਰੀ ਮੁਖਾਲਫਤ ਦਾ, ਟਿੱਚਰਾਂ ਦਾ, ਮਖੌਲਾਂ ਦਾ ਸਾਹਮਣਾ ਕਰਨਾ ਪਿਆ। ਤੁਸੀਂ ਆਮ ਆਦਮੀ ਪਾਰਟੀ ਤੋਂ ਟਿਕਟ ਦੀ ਆਸ ਨਹੀਂ ਰੱਖੀ?
ਵੀਰ ਜੀ, ਪਹਿਲੀ ਗੱਲ ਤਾਂ ਮੈਨੂੰ ਜਿਹੜੇ ਮਖੌਲ ਕਰਨ ਵਾਲੇ ਆ, ਉਹ ਜਿਹੜੇ ਦੇਸ਼ ਦੇ, ਜਿਹੜੇ ਪੰਥ ਦੇ, ਜਿਹੜੇ ਪੰਜਾਬ ਦੇ ਦੁਸ਼ਮਣ ਆ, ਉਹ ਕਰਦੇ ਆ। ਜਿਹੜੇ ਡੈਡੀਕੇਟਡ ਲੋਕ ਆ, ਉਹ ਮੇਰੇ ਨਾਲ ਪਿਆਰ ਕਰਦੇ ਆ, ਉਹ ਮੈਨੂੰ ਸਤਿਕਾਰ ਕਰਦੇ ਆ, ਬਹੁਤ ਇੱਜ਼ਤ ਦਿੰਦੇ ਆ। ਕਈ ਤਾਂ ਸਿਆਣੇ ਬਿਆਣੇ ਮੇਰੇ ਪੈਰੀਂ ਹੱਥ ਲਾ ਦਿੰਦੇ ਆ ਵੀ ਤੂੰ ਇਹ ਬਹੁਤ ਬਹੁਤ ਵੱਡਾ ਕੰਮ ਕੀਤਾ।
ਤੁਸੀਂ ਲਵਾ ਲੈਂਦੇ ਹੋ ਫਿਰ?
ਨਹੀਂ ਜੀ ਨਹੀਂ, ਮੈਂ ਨਹੀਂ ਲਾਉਂਦਾ। ਮੈਂ ਕੋਸ਼ਿਸ਼ ਕਰਦੇ ਆ ਵੀ ਅਸੀਂ ਸਤਿਕਾਰ ਦਈਏ। ਮੈਂ ਇਹ ਕੰਮ ਨਹੀਂ, ਮੈਂ ਗੁਰੂ ਦਾ ਸਿੱਖ ਆ, ਮੈਂ ਪੈਰੀਂ ਹੱਥ, ਮੈਂ ਤਾਂ ਇੱਕ ਕੀੜਾ ਮਕੌੜਾ, ਮੈਂ ਕਿਵੇਂ ਲਵਾ ਲੂੰਗਾ? ਦੂਜੀ ਗੱਲ ਰਹੀ ਤੁਹਾਡੀ ਟਿਕਟ ਦੀ, ਮੈਂ ਟਿਕਟ ਪਿੱਛੇ ਨਹੀਂ ਪਾਰਟੀ 'ਚ ਆਇਆ ਸੀ। ਮੈਂ ਪਹਿਲੇ ਦਿਨ ਹੀ ਆਖਤਾ ਸੀ, ਮੈਂ ਇੱਕ ਸੀਟ ਤੇ ਨਹੀਂ ਲੜਨਾ, ਮੈਂ 117 ਤੇ ਲੜਨਾ ਹੈ। ਬਾਕੀ ਜਿੱਥੇ ਸਤਿਗੁਰ ਨੇ ਜਿਹਨੂੰ ਚੀਜ਼ ਮਿਲਣੀ ਹੈ, ਮਹਾਰਾਜਾ ਰਣਜੀਤ ਸਿੰਘ ਖੇਤੀਬਾੜੀ ਕਰ ਰਹੇ ਸੀ, ਅਨਪੜ੍ਹ ਸੀ, ਅੰਗੂਠਾ ਛਾਪ ਸੀ, ਪਰ ਹਾਲਾਤ ਨੇ ਉਹਨਾਂ ਨੂੰ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਬਣਾਤਾ। ਇਹ ਜੇ ਮੇਰੀ ਕਿਸਮਤ ਦੇ ਵਿੱਚ ਕੋਈ ਐਮਐਲਏ, ਕੋਈ ਐਮਪੀ ਜਾਂ ਕੋਈ ਮੇਰੇ ਕੋਈ ਸੇਵਾ ਲਿਖੀ ਹੋਈ ਨਾ, ਤਾਂ ਉਹ ਬਿੱਧ ਬਣੀ ਹੈ, ਬਿੱਧ ਬਣ ਜੂਗੀ।
ਤੁਹਾਡੀ ਇੱਛਾ ਹੈ ਵੈਸੇ?
ਮੇਰੀ ਇੱਛਾ ਸੇਵਾ ਕਰਨ ਦੀ ਹੈ ਜੀ, ਮੈਂ ਸਿਰਫ ਸੇਵਾ ਕਰਨਾ ਚਾਹੁੰਦਾ।
ਸੇਵਾ ਤਾਂ ਸਿਆਸਤ 'ਚ ਆ ਕੇ ਹੋਊਗੀ ਨਾ?
ਨਹੀਂ ਜੀ, ਮੈਂ ਸਿਆਸਤ ਦੇ ਵਿੱਚ ਹੈ, ਆਲਰੇਡੀ ਹੈ। ਜੇ ਮੈਨੂੰ ਸੇਵਾ ਦਾ ਮੌਕਾ ਮਿਲੂਗਾ, ਸਤਿਗੁਰ ਬਿੱਧ ਬਣਾਊਗਾ। ਬੰਦਿਆਂ ਦੇ ਹੱਥ 'ਚ ਨਹੀਂ, ਕਿਸੇ ਦੇ ਹੱਥ 'ਚ ਨਹੀਂਗਾ। ਜੇ ਉਹ ਬਿੱਧ ਬਣਾਉਣੇ, ਸਾਡੇ ਭੁੱਚੋ ਮੰਡੀ ਵਾਲੇ ਜਿਹੜੇ ਬਹੁਤ ਸਤਿਕਾਰਯੋਗ ਜਗਸੀਰ ਸਿੰਘ ਨੂੰ ਟਿਕਟ ਮਿਲੀ ਹੈ, ਉਹਨਾਂ ਨੇ ਇੰਨਾ ਜ਼ਿਆਦਾ ਕੰਮ ਕਰਕੇ ਦਿਖਾਇਆ, ਪਿਛਲੇ 9 ਮਹੀਨਿਆਂ ਦੇ ਵਿੱਚ ਉਹਨਾਂ ਨੂੰ ਟਿਕਟ ਮਿਲ ਗਈ।
ਬਹੁਤ ਸਾਰੇ, ਮੈਂ ਅਖੀਰਲਾ ਸਵਾਲ ਪੁੱਛਣਾ ਚਾਹੂੰਗਾ ਸੁਖਜੀਤਪਾਲ ਜੀ, ਆਮ ਆਦਮੀ ਪਾਰਟੀ ਤੋਂ ਜਿਹੜੇ ਬਾਗੀ ਹੋਏ ਲੀਡਰ ਬਹੁਤ ਸਾਰੇ, ਉਹਨਾਂ ਦਾ ਕਹਿਣਾ ਹੈ ਕਿ ਆਮ ਆਦਮੀ ਪਾਰਟੀ ਐਂਟੀ ਸਿੱਖ ਹੈ, ਸਿੱਖਾਂ ਦੀ ਕਦਰ ਨਹੀਂ ਹੈ। ਤੁਸੀਂ ਆਮ ਆਦਮੀ ਪਾਰਟੀ 'ਤੇ ਰਹਿ ਕੇ ਕੀ ਮਹਿਸੂਸ ਕਰਦੇ ਹੋ ਕਿ ਸਿੱਖਾਂ ਦੀ ਕਦਰ ਹੈ? ਔਰ ਨਾਲ ਹੀ ਤੁਸੀਂ ਗਲੇ 'ਚ ਭਗਤ ਸਿੰਘ ਦੀ ਫੋਟੋ ਪਾਈ ਹੈ, ਕਿ ਭਗਤ ਸਿੰਘ ਦੇ ਨਾਲ ਆਮ ਆਦਮੀ ਪਾਰਟੀ ਦੀ ਵਿਚਾਰਧਾਰਾ ਮੇਲ ਖਾਂਦੀ ਹੈ?
ਵੀਰ ਜੀ, ਪਹਿਲੀ ਗੱਲ ਤਾਂ ਜਿਹੜੇ ਪਾਰਟੀ ਛੱਡ ਕੇ ਜਾ ਰਹੇ ਆ, ਉਹਨਾਂ ਦੇ ਅੰਦਰ ਕਿਤੇ ਨਾ ਕਿਤੇ ਭੁੱਖ ਹੈ, ਕਿਤੇ ਨਾ ਕਿਤੇ ਅਹੁਦਿਆਂ ਦੀ, ਕਿਤੇ ਨਾ ਕਿਤੇ ਟਿਕਟਾਂ ਦੀ। ਉਹ ਇਨਕਲਾਬ ਵਾਸਤੇ ਨਾ ਆਏ ਸੀ। ਜੇ ਉਹ ਆਏ ਸੀ ਤਾਂ ਉਹਨਾਂ ਦੇ ਜਿਹੜੇ ਬਦਲ ਚੁੱਕੇ ਆ। ਅੱਜ ਜਿਹੜੇ ਕਾਂਗਰਸ 'ਚ ਜਾ ਰਹੇ ਆ, ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ, ਜਾਮਨੀ ਗੋਮਰ ਜੀ ਮੇਰੀ ਭੈਣ ਹੈ, ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਹੈ ਵੀ ਉੱਥੇ ਜਾ ਕੇ ਤੁਸੀਂ ਦੱਸੋ ਵੀ ਕਿਹੜੇ ਸਿਧਾਂਤ 2G spectrum ਹੋ ਰਿਹਾ, ਕਾਮਨਵੈਲਥ ਘੁਟਾਲਾ ਹੋ ਰਿਹਾ, ਕੋਲਾ ਘੁਟਾਲਾ ਹੋ ਰਿਹਾ, ਔਰ ਉਹ ਕਿੰਨੇ ਬੇਗੁਨਾਹ ਮੁਸਲਮਾਨ ਮਾਰੇ ਆ, 84 ਗਲਾਂ 'ਚ ਟਾਇਰ ਪਾ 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 ਮਾਰੇ। ਇੱਥੇ ਕਾਂਗਰਸ ਨੇ ਖੁਦ ਬੱਸਾਂ 'ਚੋਂ ਲਾਹ ਲਾਹ ਜਿਹੜੇ ਹਿੰਦੂ ਪਰਿਵਾਰ ਦੇ ਬੇਗੁਨਾਹ ਬੱਚੇ ਮਾਰੇ ਆ। ਉਹ ਉੱਥੇ ਆ ਕੇ ਕਿਹੜੇ ਇਨਕਲਾਬ ਦੀ ਗੱਲ ਕਰਦੇ ਆ ਤੁਸੀਂ?
ਤੁਹਾਨੂੰ ਆਮ ਆਦਮੀ ਪਾਰਟੀ 'ਚ ਭਗਤ ਸਿੰਘ ਦੀ ਸੋਚ ਵਾਲਾ ਕਿਹੜਾ ਵਿਅਕਤੀ ਨਜ਼ਰ ਆਉਂਦਾ?
ਭਗਤ ਸਿੰਘ ਦੀ ਸਭ ਤੋਂ ਵੱਡੀ ਸੋਚ ਹੈ ਸਵਰਾਜ।
ਬਾਲ ਗੰਗਾਧਰ ਤਿਲਕ ਜੀ ਨੇ, ਭਗਤ ਸਿੰਘ ਜੀ ਨੇ ਕਿਹਾ ਸੀ ਵੀ ਸਵਰਾਜ ਹੋਣਾ ਚਾਹੀਦਾ, ਸਵਰਾਜ। ਸਵਰਾਜ ਦਾ ਨਾਅਰਾ ਕੇਜਰੀਵਾਲ ਜੀ ਨੇ ਦਿੱਤਾ ਔਰ ਉਹ ਦਿੱਲੀ 'ਚ ਬਹੁਤ ਜਗ੍ਹਾ ਤੇ ਉਹਨਾਂ ਨੇ ਸਵਰਾਜ ਨੂੰ ਲਾਗੂ ਕਰਕੇ ਦਿਖਾਇਆ। ਔਰ ਜਿਹੜੀ ਭਗਤ ਸਿੰਘ ਦੀ ਜਿਹੜੀ ਸੋਚ ਸੀਗੀ ਵੀ ਲੋਕਾਂ ਦਾ ਹੱਥ ਲੋਕਾਂ ਦੇ ਰਾਜ। ਭਗਤ ਸਿੰਘ ਦੀ ਮੈਂ ਇੱਕ ਕਿਤਾਬ ਪੜ੍ਹ ਰਿਹਾ ਸੀਗਾ, ਉਹਨਾਂ ਦੇ ਭਾਂਜੇ ਨੇ ਲਿਖੀ ਹੋਈ ਹੈ। ਉਹਦੇ ਵਿੱਚ ਉਹਨਾਂ ਨੇ ਲਿਖਿਆ ਸੀ ਵੀ ਅਸੀਂ ਇਨਕਲਾਬ ਦਾ ਮਤਲਬ ਕੀ ਸਮਝਦੇ? ਇਨਕਲਾਬ ਦਾ ਮਤਲਬ ਹੈ ਵੀ ਲੋਕਾਂ ਦਾ ਜਿਹੜਾ ਲੋਕਤੰਤਰ ਆ, ਲੋਕਾਂ ਦਾ ਰਾਜ ਲੋਕਾਂ ਦੇ ਹੱਥ 'ਚ। ਇਹ ਇੱਕ ਆਮ ਆਦਮੀ ਪਾਰਟੀ ਹੈ ਜਿਹੜਾ ਲੋਕਾਂ ਦਾ ਰਾਜ ਲੋਕਾਂ ਦੇ ਹੱਥ 'ਚ ਦਊਗੀ।
ਤੁਸੀਂ ਮਹਿਸੂਸ ਕਰਦੇ ਹੋ?
ਮੈਂ ਮਹਿਸੂਸ ਨਹੀਂ, ਮੈਂ ਇਹਨੂੰ ਪੂਰੀ ਤਰ੍ਹਾਂ ਜੀ ਰਿਹਾ ਉਹਦੇ ਵਿੱਚ।
ਜੀ।
ਹਾਂਜੀ ਹਾਂਜੀ ਹਾਂਜੀ।
ਜੋ ਇਹ ਸਨ ਸੁਖਜੀਤਪਾਲ ਸਿੰਘ, ਜਿਹੜੇ ਕਿ ਆਮ ਆਦਮੀ ਪਾਰਟੀ ਦੇ ਕਾਫੀ ਕੱਟੜ ਸਪੋਰਟਰ ਹੈਗੇ ਨੇ, ਭੁੱਚੋ ਮੰਡੀ ਨਾਲ ਸੰਬੰਧ ਰੱਖਦੇ ਨੇ, 2013 ਤੋਂ ਆਮ ਆਦਮੀ ਪਾਰਟੀ ਦੇ ਨਾਲ ਜੁੜੇ ਨੇ ਔਰ ਇਸੇ ਰੂਪ ਦੇ ਵਿੱਚ ਬਹੁਤ ਸਾਰੀਆਂ ਸਟੇਜਾਂ ਤੇ ਆਮ ਆਦਮੀ ਪਾਰਟੀ ਦੀਆਂ ਤੇ ਸੋਸ਼ਲ ਮੀਡੀਆ ਤੇ ਵੀ ਇਹਨਾਂ ਦੇ ਕਾਫੀ ਫੋਟੋਆਂ ਵਾਇਰਲ ਹੁੰਦੀਆਂ ਨੇ। ਇਹਨਾਂ ਦਾ ਕਹਿਣਾ ਹੈ ਕਿ ਮੇਰਾ ਆਮ ਆਦਮੀ ਪਾਰਟੀ ਦੇ ਨਾਲ ਜਿਹੜਾ ਸੰਬੰਧ ਹੈ ਉਹ ਜਜ਼ਬਾਤੀ ਤੌਰ ਤੇ ਹੈ, ਮਾਨਸਿਕ ਤੌਰ ਤੇ ਹੈ, ਉਹ ਵਿਚਾਰਧਾਰਾ ਤੋਂ ਪ੍ਰਭਾਵਿਤ ਨੇ ਔਰ ਨਾਲ ਹੀ ਉਹਨਾਂ ਸੋਸ਼ਲ ਮੀਡੀਆ ਤੇ ਆਪਣੇ ਬਾਰੇ ਫੈਲੀਆਂ ਸਾਰੀਆਂ ਅਫਵਾਹਾਂ ਦਾ ਖੰਡਨ ਕੀਤਾ ਹੈ ਕਿ ਉਹ ਆਮ ਆਦਮੀ ਪਾਰਟੀ ਦੇ ਪੇਡ ਵਰਕਰ ਨਹੀਂ ਹਨ। ਉਹ ਆਪਣੇ ਕਹਿ ਸਕਦੇ ਹਾਂ ਕਿ ਉਹ ਜਿਹੜਾ ਕਾਰੋਬਾਰ ਸੀ ਉਹ ਵੀ ਠੱਪ ਹੋ ਗਿਆ ਤੇ ਡੈਡੀਕੇਟ ਹੋ ਕੇ ਆਮ ਆਦਮੀ ਪਾਰਟੀ ਦੇ ਲਈ ਆਪਣੀ ਸੇਵਾ ਕਰ ਰਹੇ ਨੇ। ਕੈਮਰਾਮੈਨ ਸਤਨਾਮ ਦੇ ਨਾਲ ਰਮਨਦੀਪ ਸਿੰਘ ਸੋਢੀ, ਜਗਬਾਣੀ ਟੀਵੀ।